ਆ ਲਓ ਜੀ ਪ੍ਰਸ਼ਾਦ।
ਲਿਆਓ ਜੀ।
ਨਾਲੇ ਤੁਸੀਂ ਤਿਆਰ ਹੋਏ ਬੈਠੇ ਹੋ, ਤੁਸੀਂ ਕਿੱਧਰ ਚੱਲੇ ਹੋ?
ਮੈਂ ਨਾ ਯਾਰ ਉਹ ਸ਼ਹਿਰ ਜਾਣਾ ਸੀ ਆੜ੍ਹਤੀ ਨਾਲ ਹਿਸਾਬ ਕਰਨ। ਤੂੰ ਐਂ ਕਰ, ਰੋਟੀ ਬਣਾ ਦੇ, ਫਿਰ ਮੈਂ ਲੇਟ ਹੋ ਜਾਣਾ।
ਨਾਲੇ ਉਹ ਮੈਨੂੰ ਅੱਜ ਮਿਲੀ ਸੀ ਜੱਸੇ ਦੀ ਬਹੂ।
ਅੱਛਾ, ਕੀ ਕਹਿੰਦੀ ਸੀ?
ਬੜਾ ਹੀ ਰੋਈ ਵਿਚਾਰੀ, ਕਹਿੰਦੀ ਮੇਰੀ ਸੱਸ ਬਹੁਤ ਤੰਗ ਕਰਦੀ ਆ ਮੈਨੂੰ, ਤੇ ਉਹਨੂੰ ਚੈੱਕ ਕਰਵਾਉਣ ਨੂੰ ਕਹਿੰਦੇ ਆ, ਕਹਿੰਦੇ ਜੇ ਚੈੱਕ ਕਰਵਾ ਲਾ, ਕੁੜੀ ਹੋਈ ਤਾਂ ਮਰਵਾ ਦੀ।
ਹਾਏ ਮੇਰਾ ਰੱਬਾ, ਐਨੇ ਮਾੜੇ ਆ ਲੋਕ, ਧੀਆਂ ਨੂੰ ਵੀ ਕੁੱਖਾਂ 'ਚ ਮਰਵਾ ਦਿੰਦੇ ਆ।
ਆਹ ਦੇਖ ਲਓ ਰੱਬ ਦੇ ਰੰਗ, ਜਿਨ੍ਹਾਂ ਨੂੰ ਰੱਬ ਦਿੰਦਾ ਉਹ ਰੱਖਦੇ ਨਹੀਂ। ਇਹ ਆਪਾਂ ਥਾਂ ਥਾਂ ਤੇ ਮੱਥੇ ਟੇਕਦੇ ਆ ਵੀ ਰੱਬਾ ਪੁੱਤ ਨਹੀਂ ਤਾਂ ਧੀ ਦੇ ਦੇ।
ਕੋਈ ਗੱਲ ਨਹੀਂ ਸੰਦੀਪ, ਤੂੰ ਇੰਨਾ ਇਮੋਸ਼ਨਲ ਨਾ ਹੋਇਆ ਕਰ, ਰੱਬ ਆਪਾਂ ਨੂੰ ਵੀ ਦੇਊਗਾ। ਆਪਾਂ ਕਿਹੜਾ ਰੱਬ ਦੇ ਮਾਂਹ ਮਾਰਿਆ? ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਕੋਈ ਨਾ, ਤੂੰ ਟੈਨਸ਼ਨ ਨਾ ਲਿਆ ਕਰ।
ਆ ਜੱਸੇ ਦੀ ਮਾਂ ਨੂੰ ਤਾਂ ਰੱਬ ਦਾ ਭੋਰਾ ਡਰ ਨਹੀਂ। ਇਹਨੂੰ ਕੋਈ ਪੁੱਛੇ ਵੀ ਤੂੰ ਵੀ ਤਾਂ ਇੱਕ ਔਰਤ ਐ, ਜੇ ਤੇਰਾ ਮਾਂ ਪਿਓ ਤੈਨੂੰ ਜੰਮਦੀ ਨੂੰ ਮਾਰ ਦਿੰਦਾ, ਤੇਰਾ ਪਰਿਵਾਰ ਕਿੱਥੋਂ ਆਉਂਦਾ ਆ? ਨਾਲੇ ਦਿਮਾਗ ਦੀ ਘਾਟ ਐ ਜੀ ਇਹਦੀ ਨਾ ਕੋਈ ਕਾਨੂੰਨੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਅੱਗੇ ਤੋਂ ਮਾੜਾ ਕੰਮ ਨਾ ਕਰੇ।
ਸੰਦੀਪ, ਲਿੰਗ ਟੈਸਟ ਕਰਾਉਣਾ ਤਾਂ ਕਾਨੂੰਨਨ ਅਪਰਾਧ ਹੈ। ਜੇ ਕੋਈ ਫੜਿਆ ਜਾਵੇ ਨਾ, ਪੰਜ ਸਾਲ ਦੀ ਸਜ਼ਾ ਵੀ ਹੈ। ਪਰ ਕੀ ਕਰੀਏ, ਚੁੱਪ ਚੁੱਪੀਤੇ ਸਭ ਕੁਝ ਹੋਈ ਜਾਂਦਾ।
ਆ ਜੀ ਜਿਹੜੇ ਟੈਸਟ ਕਰਦੇ ਆ, ਇਹ ਨਰਸਾਂ ਕਰਦੀਆਂ ਕਿ ਡਾਕਟਰ ਕਰਦੇ ਆ?
ਨਾ ਨਾ ਸੰਦੀਪ, ਜ਼ਿਆਦਾਤਰ ਨਰਸਾਂ ਹੀ ਕਰਦੀਆਂ। ਪਰ ਦੇਖ ਲੈ ਸੰਦੀਪ, ਲੋਕਾਂ ਦੇ ਨਾ ਜ਼ਮੀਰ ਮਰ ਗਏ, ਪੈਸੇ ਖਾਤਰ ਸਭ ਕੁਝ ਕਰੀ ਜਾਂਦੇ ਆ। ਰੱਬ ਦਾ ਭੋਰਾ ਡਰ ਨਹੀਂ ਰਿਹਾ ਇਹਨਾਂ ਲੋਕਾਂ ਨੂੰ।
ਜੀ ਤੁਸੀਂ ਸਹੀ ਕਹਿੰਦੇ ਹੋ। ਆ ਬਾਹਰਲੇ ਦੇਸ਼ ਦੇਖੋ ਕਿੰਨੀ ਤਰੱਕੀ ਕਰ ਗਏ, ਤੇ ਆਪਣੇ ਵਾਲੇ ਪਿੰਡਾਂ ਵਾਲੇ ਬਸ ਆ ਟੂਣਿਆਂ ਟੱਪਿਆਂ 'ਚ ਹੀ ਉਲਝੇ ਪਏ ਆ, ਤੇ ਨਾਲੇ ਭਰੂਣ ਹੱਤਿਆ ਕਰਾਉਂਦੇ ਫਿਰਦੇ ਆ, ਐਡਾ ਵੱਡਾ ਪਾਪ ਕਰਦੇ ਆ।
ਚੱਲ ਬੱਸ ਕਰ ਹੁਣ, ਬਾਹਲੀ ਸਿਆਣੀ ਨਾ ਬਣਿਆ ਕਰ। ਜਾ ਦੋ ਰੋਟੀਆਂ ਲਾ ਦੇ, ਮੈਂ ਜਾਣਾ, ਮੈਂ ਲੇਟ ਹੋਈ ਜਾਂਦਾ।
ਲਾ ਦਿੰਨੀ ਆ ਜੀ।